ਕੀ ਹਾਲ ਚਾਲ ਦੋਸਤੋ, ਠੀਕ ਹੋ? ਸਤਿ ਸ਼੍ਰੀ ਅਕਾਲ ਜੀ। ਬਾਈ ਆਪਾਂ ਲੱਗੇ ਹਾਂ vlog ਦੀ ਸਟਾਰਟਿੰਗ ਕਰਨ ਤੇ ਪਸ਼ੂਆਂ ਨੂੰ ਪੱਠੇ ਪੁੱਠੇ ਪਾ ਕੇ ਪਸ਼ੂ ਦਿੱਤੇ ਆ ਬੰਨ੍ਹ ਤੇ ਕਬੂਤਰਾਂ ਨੂੰ ਦਾਣਾ ਪਾਣੀ ਪਾਇਆ ਬਈ ਹੁਣ। ਤੇ ਜਿਹੜਾ ਲਾਲ ਚੀਨਾ ਆ ਬੱਚਾ ਸੀ ਆਪਣਾ, ਦੋ ਬੱਚੇ ਸੀ, ਇੱਕ ਲੀਲਾ ਤੇ ਇੱਕ ਰੱਤੜ ਰੱਤਾ ਜਿਹਾ ਸੀ, ਉਹ ਰੱਤਾ ਜਿਹਾ ਮਰ ਗਿਆ। ਸਿੱਧਿਆਂ ਪਾਣੀ ਪਾਇਆ ਥੋੜ੍ਹਾ ਜਿਹਾ ਉਦੋਂ ਉਹ ਮੈਂ ਨੱਪਤਾ। ਤੇ ਲਾਈਟ ਮੋਟਰਾਂ ਵਾਲੀ ਹਜੇ ਆਈ ਨਹੀਂ ਗੀ। ਸੂਰਜ ਦੇਵਤਾ ਚੜ੍ਹਦੇ ਆਉਂਦੇ ਆ ਤੇ ਬੱਦਲਵਾਈ ਬਈ ਪੂਰੀ ਹੋਈ ਪਈ ਆ। ਪਤਾ ਨਹੀਂ ਕੀ ਚੱਕਰ ਆ, ਮੌਸਮ ਬੱਦਲ ਗਵਾਉਂਦਾ ਹੀ ਨਹੀਂ ਰੱਬ। ਲਓ ਜੀ ਬਾਈ ਜੀ, ਆਪਾਂ ਆ ਗਏ ਟਾਵਰ ਵਾਲੀ ਮੋਟਰ ਛੱਡਣ। ਪਹਿਲਾਂ ਬੱਦਲਵਾਈ ਜੀ ਬਾਹਲੀ ਸੀਗੀ, ਮੈਂ ਕਿਹਾ ਚੱਲ ਆ ਬੱਦਲ 'ਚ ਮੈਂ ਕਿਹਾ ਵੇਖ ਕੇ ਹੀ ਛੱਡਾਂਗੇ। ਤੇ ਮੌਸਮ ਥੋੜ੍ਹਾ ਜਿਹਾ ਖਰਾਬ ਹੀ ਆ ਵੈਸੇ, ਹੈ ਤਾਂ ਬੱਦਲਵਾਈ ਇਕੱਲੀ। ਕਬੂਤਰ ਵੀ ਹਜੇ ਮੈਂ ਤਾਂ ਨਹੀਂ ਕੱਢ ਕੇ ਆਇਆ ਸੀ, ਮੈਂ ਕਿਹਾ ਮੌਸਮ ਦਾ ਕੋਈ ਮੂੰਹ ਸਿਰ ਬਣ ਜੇ, ਨਵੇਂ ਹੀ ਕੱਢਣੇ ਆ। ਪੁਰਾਣਾ ਜਿਨ੍ਹਾਂ ਨੂੰ ਕੋਈ ਕਬੂਤਰ ਕੱਢੇ ਪੁਰਾਣੇ ਉਹਨਾਂ 'ਚ ਕੋਈ ਨਹੀਂ, ਸਤਾਰਾਂ ਕੁ ਤਰੀਕ ਤੋਂ ਕੱਢਾਂਗੇ। ਤੇ ਮੋਟਰ ਬਈ ਆ ਰਹੀ, ਠੀਕ ਹੈ। ਲਓ ਬਾਈ ਜੀ, ਚਲਾਤੀ ਹੈ ਮੋਟਰ ਤੇ ਜਦੋਂ ਨੂੰ ਪਾਣੀ ਉੱਪੜੂਗਾ ਉਦੋਂ ਨੂੰ ਆਪਾਂ ਕਹੀ ਚੱਕ ਕੇ ਮੁੜ ਆਵਾਂਗੇ ਘਰੋਂ। ਲਓ ਬਾਈ ਮਿੱਤਰੋ, ਬੱਚੇ ਵੀ ਪਾ ਤੇ ਕਬੂਤਰ ਵੀ ਉੱਡੇ ਫਿਰਦੇ ਆ। ਘੱਟੋ ਘੱਟ ਬੱਚੇ ਹੀ ਆ ਕੁਛ ਤਾਂ, ਤਿੰਨ ਕਬੂਤਰ ਵੱਡੇ ਛੱਡੇ ਵੇ ਆ, ਘੱਟੋ ਘੱਟ ਵੀ ਆ ਜਾਂਦੇ। ਵਾਹ ਵਾਹ ਛੱਡ ਤੇ ਦੇਖੀ ਜਾਊ ਫਿਰ ਕੀ ਬਣਦਾ। ਉੱਧਰੋਂ ਮੋਟਰ ਵੀ ਚੱਲੀ ਜਾਂਦੇ, ਜਾਂ ਤਾਂ ਫਿਰ ਇਹਨਾਂ ਨੂੰ ਵਾਵਾਂਗੇ ਜਾਂ ਪਾਣੀ ਲਾਵਾਂਗੇ, ਦੇਖੀ ਜਾਊ ਕੀ ਬਣਦਾ ਫਿਰ। ਲਓ ਜੀ, ਆਪਾਂ ਆਏ ਸੀ ਗੇੜਾ ਮਾਰਨ ਤੇ ਲਾਈਟ ਉੱਠ ਗਈ ਆ। ਲਾਈਟ ਦਾ ਹੁਣ ਐਂ ਵੀ ਨਹੀਂ ਪਤਾ ਆਵੇ ਨਾ ਆਵੇ। ਤੇ ਆ ਵੀ ਨਿਕਾਲ ਆ ਜਿਹੜਾ ਸ਼ਾਇਦ ਆ ਕਹਿ ਰਿਹਾ ਤਾਂ ਸ਼ਾਇਦ ਪੱਕਾ ਨਹੀਂ ਲੱਗ ਜੇ। ਚਲੋ ਮਾਰ ਲਾਂਗੇ ਗੇੜਾ ਜੇ ਆ ਗਈ ਤਾਂ, ਤੇ ਜੇ ਨਾ ਆਈ ਤਾਂ ਫਿਰ ਕੁਛ ਕਹਿ ਨਹੀਂ ਸਕਦੇ। ਲਓ ਬਾਈ ਜੀ, ਦੋ ਕਬੂਤਰ ਆਪਾਂ ਅੱਜ ਕੱਢੇ ਆ। ਤੇ ਕਿੱਧਰ ਗਏ, ਕਿੱਧਰ ਗਏ ਆ ਬੰਦੇ? ਇੱਕ ਬਹਿ ਗਿਆ ਤੇ ਇੱਕ ਤਾਂ ਰੱਤਾ ਆ ਗਿਆ।
ਤੇ ਇੱਕ ਆਹ ਕਬੂਤਰ ਨਵਾਂ ਕੱਢਿਆ ਅੱਜ, ਆਹ ਆ ਜਾਂਦਾ। ਜਿਹੜੇ ਉਹ ਤਾਂ ਖੜੇ ਆ, ਉਹ ਦੋਵੇਂ ਦੋ ਤਿੰਨ ਦਿਨ ਹੋ ਗਏ ਉਹਨਾਂ ਨੂੰ ਉੜਦਿਆਂ ਨੂੰ। ਤੇ ਬਸ ਚਾਰ ਕੁ ਰਹਿ ਗਏ, ਪੰਜ ਛੇ ਰਹਿ ਗਏ ਬਸ ਫਿਰਦੇ, ਬਾਕੀ ਬਹਿ ਗਏ ਆ ਮਿੱਤਰੋ। ਲਓ ਬਈ ਮਿੱਤਰੋ, ਕਬੂਤਰ ਰਹਿ ਗਏ ਆਪਣੇ ਦੋ, ਕਿਉਂਕਿ ਬੱਚੇ ਤਾਂ ਉੱਡਣ ਹੀ ਕੱਲ੍ਹ ਦੇ ਲੱਗੇ ਆ, ਉਹ ਉੱਡ ਉੱਡ ਕੇ ਬਹਿ ਗਏ ਆ। ਤੇ ਇੱਕ ਬੱਚਾ ਹੀ ਉਹਨਾਂ 'ਚ ਕੰਡ ਵਾਲਾ ਤੇ ਇੱਕ ਵੱਡਾ ਕਬੂਤਰ ਆ ਜਾਂਦਾ। ਠੀਕ ਹੈ, ਬੱਚੇ ਜੇ ਵੀ ਕੋਈ ਨਹੀਂ, ਹੁਣ ਉੱਡਣ ਲੱਗ ਪੈਣਗੇ, ਚੱਲ ਪੈਣਗੇ। ਗਾਂਹ ਵੇਖਾਂ ਫਿਰ ਇਹਨਾਂ ਦੇ ਇੱਕ ਆਹ ਫਿਰਦਾ, ਕਿਹਦਾ ਇਹ? ਕਿਹਦਾ ਇਹ ਆਪਣਾ ਨੀ, ਇਹ ਕਿਸੇ ਦਾ ਨਵਾਂ ਨੁਵਾਂ ਕੱਢਿਆ ਲੱਗਦਾ ਜਿਹੜਾ ਵਾਟਰ ਬਾਕਸ ਤੇ ਘੁੰਮ ਰਿਹਾ। ਇਹ ਜਿਹਾ ਰੰਗ ਇਹਦਾ ਆ ਗਿਆ ਕਾਲਾ ਤੇ ਗੁਲਾਬੀ। ਲਓ ਬਾਈ, ਕਬੂਤਰਾਂ ਨੂੰ ਤਾੜੀ ਜਾਂਦੇ, ਮੌਸਮ ਬੜਾ ਖਰਾਬ ਜਿਹਾ ਹੋ ਗਿਆ ਜੀ, ਬੱਦਲਵਾਈ ਜੀ। ਤੇ ਸੱਤ ਆਪਣੇ ਉੱਡੇ ਫਿਰਦੇ ਆ, ਇੱਕ ਬਹਿ ਗਿਆ ਉਹ, ਤੇ ਛੇ ਆ ਤੜੀ, ਨੌ ਦਸ ਤਾੜ ਤੇ ਆ। ਇਹਨਾਂ ਨੂੰ ਥੱਲੇ ਛੱਡ ਆਈਏ। ਤੇ ਪੱਠਾ ਨਹੀਂ ਰਹੇ ਵੱਢਣ ਵਾਲਾ ਪਿਆ ਹੈ ਜੀ, ਕੁਛ ਆ ਫਿਰਦੇ। ਲਾਈਟ ਉੱਠ ਗਈ ਹੈ ਜੀ, ਕੱਟ ਲਾ ਕੇ ਅੱਗੇ ਵੀ ਇੱਕ ਵਾਰੀ ਕੱਟ ਲਾਤਾ ਸੀ, ਅੱਗੇ ਆ ਗਈ ਸੀ। ਹੁਣ ਵੇਖੋ ਆਉਂਦੀ ਹੈ ਕਿ ਨਹੀਂ। ਆਪਣੇ ਦੋ ਕਿਆਰੇ ਲੱਗ ਚੱਲੇ ਤੇ ਵਾਹਣ ਆਪਣਾ ਰਹਿ ਗਿਆ ਦੋ ਸਵਾ ਦੋ ਕਿੱਲੇ, ਦੋ ਕਿੱਲੇ ਵਾਹਣ ਰਹਿ ਗਿਆ ਲੱਗਣ ਵਾਲਾ, ਦੋਵਾਂ ਤੋਂ ਘੱਟ ਹੀ ਹੋਊਗਾ। ਤੇ ਲਾਈਟ ਉੱਠ ਗਈ, ਚੱਲ ਉਹ ਕਿਆਰੇ ਚ ਨਿਕਾਲ ਜਾ ਪੈ ਜੇ ਤੇ ਉਹ ਕਿਆਰਾ ਸਿਰੇ ਚੜ੍ਹ ਜੂਗਾ। ਬਾਕੀ ਫਿਰ ਦੇਖਦੇ ਹਾਂ, ਇੱਕ ਆਹ ਰਹਿ ਗਿਆ ਕਿੱਲਾ, ਇੱਕ ਕਿੱਲਾ ਉਹ ਪਰਲਾ ਰਹਿ ਗਿਆ। ਵੇਖੋ ਹੁਣ ਆਵੇ ਆਵੇ, ਨਾ ਆਵੇ ਨਾ ਆਵੇ। ਆਪਣੇ ਕਬੂਤਰ ਵੀ ਫਿਰਦੇ ਆ, ਚਲੋ ਦੇਖਦੇ ਆ ਕੀ ਬਣਦਾ ਜੀ। ਲਓ ਬਾਈ ਜੀ, ਪਾਣੀ ਵੇਖ ਕੇ ਆਏ ਸੀ ਤੇ ਚਾਰ ਕਬੂਤਰ ਆਪਣੇ ਬੈਠੇ ਆ, ਸ਼ਾਇਦ ਕਾਂ ਵੀ ਆਇਆ ਫਿਰਦਾ, ਪਤਾ ਨਹੀਂ। ਦੋ ਕਬੂਤਰ ਦੀਂਦੇ ਵੀ ਨਹੀਂ ਗੇ, ਤੇ ਉੱਚੇ ਨੀਵੇਂ ਕਿਤੇ ਵੀ ਨਹੀਂ ਦੀਂਦੇ, ਨਾ ਉੱਚੇ ਦੀਂਦੇ ਆ ਤੇ ਨਾ ਨੀਵੇਂ ਦੀਂਦੇ ਆ। ਤੇ ਛਤਰੀ ਤੇ ਕਬੂਤਰ ਆਪਣੇ ਚਾਰ ਆ, ਇੱਕ ਆ ਵਿਹੜੇ ਵਾਲੇ ਮੁੰਡੇ ਦਾ ਬੈਠਾ ਤੇ ਕਬੂਤਰ ਆਪਣਾ ਕੋਈ ਵੀ ਨਹੀਂ ਦੀਂਦਾ, ਉਹ ਵੀ ਬੈਠਾ ਜਿਹੜਾ, ਉਹ ਵੀ ਵਿਹੜੇ ਵਾਲੇ ਮੁੰਡੇ ਦਾ। ਚਲੋ ਦੇਖਦੇ ਆ ਬਾਈ, ਇਹਨਾਂ ਨੂੰ ਲਾਉਣੇ ਆ ਪਹਿਲਾਂ ਜਿਹੜੇ ਆ ਬੈਠੇ ਆ, ਤੇ ਉਹਨਾਂ ਨੂੰ ਮੈਂ ਨਿਗਾਹ ਮਾਰੀ ਜਾਂਦਾ, ਦਿਸੇ ਤਾਂ, ਪਰ ਦੀਂਦੇ ਦੀਂਦੇ ਕਿਤੇ ਵੀ ਨਹੀਂ ਬਾਈ। ਕਾਬ ਵੀ ਫਿਰਦਾ ਆ ਫਿਰਦਾ।
ਲਓ ਬਾਈ ਜੀ, ਡੱਬਾ ਤਾਂ ਉਤਰਿਆ ਆ, ਡੱਬਾ ਤਾਂ ਹੋ ਜਾਂਦਾ, ਉਹ ਆ ਗਿਆ। ਤੇ ਆਪਣੇ ਕਬੂਤਰ ਦੋ ਰਹਿ ਗਏ, ਇੱਕ ਉਹ ਆ ਗਿਆ, ਠੀਕ ਆ। ਆਪਣੇ ਕਬੂਤਰ ਇੱਕ ਰਹਿ ਗਿਆ ਬਾਈ, ਦੋ ਉਤਰਿਆ, ਡੱਬਾ ਉਤਰਿਆ, ਇੱਕ ਉਹ ਉਤਰਿਆ ਹੁੰਦਾ, ਇੱਕ ਰਹਿ ਗਿਆ। ਹੁਣ ਆਏ ਨਹੀਂ ਪਤਾ ਵੀ ਕਿਹੜਾ ਰਹਿ ਗਿਆ ਉਹ। ਚਲੋ ਵਾਹਿਗੁਰੂ ਦੀ ਮਿਹਰ ਨਾਲ ਇੱਕ ਉਹ ਆ ਗਿਆ ਉੱਤੇ, ਉੱਤਰ ਦੂਜਾ ਵੀ ਆਊਗਾ, ਇਹ ਉਤਰਿਆ ਤਾਂ ਉਹ ਵੀ ਉਤਰਿਆ ਆਊਗਾ। ਲਓ ਜੀ, ਆਪਣਾ ਢਿੱਡ ਵਾਲਾ ਪਤਾ ਨਹੀਂ ਬਈ ਬਹਿਰੀ ਲੈ ਗਈ ਜਾਂ ਬੱਦਲ ਬੁੱਦਲ ਫਿਰ ਗਿਆ, ਭੱਜ ਗਿਆ। ਵੈਸੇ ਦੋ ਉਤਰਿਆ, ਇੱਕ ਨਹੀਂ ਉਤਰਿਆ। ਜਿੱਥੇ ਤੀਕਰ ਮੇਰਾ ਅੰਦਾਜ਼ਾ ਬਈ ਉਹਦੇ ਬੱਦਲ ਬੁੱਦਲ ਫਿਰ ਗਿਆ ਤੇ ਉਹ ਭੱਜ ਗਿਆ। ਤੇ ਹੁਣ ਹੁਣ ਲਓ ਜੀ, ਆਪਣਾ ਹਰੀਆਂ ਬਗਲਾਂ ਵਾਲਾ ਤੜਦਾ ਨਹੀਂ ਗਾ ਤੇ ਆਪਣੇ ਗੁਲਾਬੀ ਢਿੱਡ ਵਾਲੇ ਦਾ ਨਹੀਂ ਪਤਾ ਲੱਗਿਆ ਬਈ। ਪੁੱਛਿਆ ਸੀਗਾ ਇੱਕ ਦੋ ਜਾਣਿਆਂ ਨੂੰ ਫੋਨ ਕਰਕੇ ਨਾਲ ਨਾਲ ਦੇ ਪਿੰਡਾਂ 'ਚ, ਆ ਤੜਦਾ ਨਹੀਂ ਗਾ। ਤੇ ਪਾਣੀ ਆਪਣਾ ਲੱਗੀ ਜਾਂਦਾ, ਮੋਟਰ ਉੱਧਰ ਚੱਲੀ, ਉੱਧਰਲੀ ਚੱਲੀ ਜਾਂਦੀ ਆ। ਚਲੋ ਜੇ ਤਾਂ ਆ ਗਿਆ ਤਾਂ ਬਈ ਠੀਕ ਆ, ਤੇ ਨਹੀਂ ਤਾਂ ਫਿਰ ਗਿਆ ਤਾਂ ਹੈਗਾ ਹੀ ਆ। ਲਓ ਜੀ ਦੋਸਤੋ, ਆਪਣਾ ਰਹਿ ਗਿਆ ਆਹ ਕਿੱਲਾ ਰਹਿ ਗਿਆ ਪਾਣੀ ਦਾ ਲੱਗਣ ਵਾਲਾ, ਇਹਨੂੰ ਛੱਡਤਾ ਵਾ। ਤੇ ਆਪਾਂ ਖੜੇ ਆ ਬਾਬੇ ਖੇਤਰਪਾਲ ਦੀ ਜਗ੍ਹਾ ਕੋਲੇ, ਇਹ ਆਪਣੇ ਬਾਣ 'ਚ ਆ। ਇਹ ਇਹ ਕਿੱਲੇ ਨੂੰ ਪਾਣੀ ਛੱਡ ਕੇ ਮੰਨ ਕੇ ਚੱਲੋ ਪੌਣੇ ਕੁ ਘੰਟੇ ਘੰਟੇ ਕੁ 'ਚ ਲੱਗ ਜੂ ਲੱਗ ਜੂ। ਫਿਰ ਆਪਾਂ ਕਰਕੇ ਮੋਟਰ ਬੰਦ ਤੇ ਪੱਠੇ ਵੱਢ ਕੇ ਨਹਾ ਧੋ ਕੇ ਫੇਰ ਮਿਲਾਂਗੇ ਤੁਹਾਨੂੰ। ਕਣਕ ਬਾਬੇ ਨਾਨਕ ਦੀ ਮਿਹਰ ਨਾਲ ਬਹੁਤ ਸਹੀ ਆ। ਤੇ ਹਰੀਆਂ ਬਗਲਾਂ ਵਾਲਾ ਆਪਣਾ ਤੜਿਆ ਨਹੀਂ, ਉਹ ਫਿਰਦਾ। ਤੇ ਆਪਣੇ ਗੁਲਾਬੀ ਢਿੱਡ ਵਾਲਾ ਬਾਈ ਜੀ ਗਿਆ, ਠੀਕ ਹੈ ਜੀ, ਉਹਦਾ ਭਰਾ ਇੱਕ ਹੀ ਰਹਿ ਗਿਆ। ਲਓ ਬਈ ਮਿੱਤਰੋ, ਦਾਣਾ ਪਾਣੀ ਖਾ ਕੇ ਪਾ ਕੇ ਇਹਨਾਂ ਨੂੰ ਦਾਣਾ ਪਾਣੀ ਕੱਢਤਾ ਬਾਹਰ, ਕਿਉਂਕਿ ਪਾਣੀ ਲੱਗੀ ਜਾਂਦਾ ਕਰਕੇ ਮੈਂ ਜਦੋਂ ਮੈਨੂੰ ਟਾਈਮ ਮਿਲਿਆ ਨਾਲ ਦੀ ਨਾਲ ਮੈਂ ਕਿਹਾ ਵੀ ਚੱਲ ਦਾਣਾ ਪਾਣੀ ਪਾ ਕੇ, ਨਾਲ ਹੀ ਪੱਠੇ ਪਾ ਕੇ, ਦਾਣਾ ਪਾਣੀ ਪਾ ਕੇ ਇਹਨਾਂ ਨੂੰ ਮੂੰਹ ਤੇ। ਨਾਲੇ ਬਈ ਕਮੈਂਟ ਕਰਕੇ ਆਪਣੇ ਕਬੂਤਰ ਦੱਸਿਓ ਬਈ ਕਿਵੇਂ ਘੈਂਟ ਆ। ਆਹ ਤਾਂ ਬੱਚੇ ਆ ਬਈ ਸਾਰੇ। ਲਓ ਬਾਈ ਜੀ, ਮੇਰਾ ਭਰਾ ਨਾ ਤੁਸੀਂ ਕਮੈਂਟ ਕਰਕੇ ਦੱਸਿਓ ਜੀ ਬਈ ਆਪਣੇ ਕਬੂਤਰ ਕਿਵੇਂ ਆ, ਘੈਂਟ ਆ। ਆਹ ਕਬੂਤਰੀਆਂ ਬਈ ਸਾਰੀਆਂ, ਤੇ ਉਹ ਉਤਲੇ ਖੁੱਡੇ ਵਾਲੀਆਂ ਵੀ ਕਬੂਤਰੀਆਂ ਹੀ ਸੀ। ਆ ਮੇਰੀ ਜਿੰਦ ਜਾਨ, ਮੇਰੇ ਜਿਗਰ ਦਾ ਟੁਕੜਾ ਆ ਬੈਠਾ।
ਇਹਨੂੰ ਬਾਈ ਜੀ ਮੜਾਕ ਵਾਲੀ ਬਾਜੀ ਵਾਸਤੇ ਕੱਢਾਂਗੇ। ਵੈਸੇ ਤਾਂ ਤਿੰਨ ਤਿੰਨ ਚਾਰ ਚਾਰ ਰਹਿੰਦੇ ਆ, ਕੁਛ ਨਹੀਂ ਹੁੰਦਾ। ਲਓ ਬਾਈ ਜੀ, ਲਾਈਟ ਗਈ ਆ ਉੱਠ ਤੇ ਸੌ ਪਰਸੈਂਟ ਤਾਂ ਆਪਣਾ ਵਾਹਣ ਲੱਗ ਹੀ ਗਿਆ ਹੋਊਗਾ। ਲਾਈਟ ਉੱਠ ਗਈ ਆ ਤੇ ਆਪਾਂ ਆਏ ਐਟੋ ਕੱਟ ਕੱਟਣ, ਕਿਉਂਕਿ ਇਹ ਤੋਂ ਬਾਅਦ ਲਾਈਟ ਆਊਗੀ ਰਾਤ ਨੂੰ। ਤੇ ਸ਼ੋਰ ਆਪਣੇ ਨਾਲ ਦੋਵੇਂ ਹੀ ਆ ਗਏ ਨਾਲ, ਕਹਿੰਦੇ ਅਸੀਂ ਚੱਲਣਾ, ਮੈਂ ਕਿਹਾ ਚੱਲੋ। ਇਹ ਮੋਟਰ ਬਾਈ ਜੀ ਮੇਰੇ ਪਾਪੇ ਦੇ ਚਾਚੇ ਦੇ ਪੁੱਤ ਦੀ ਆ, ਮੇਰੇ ਚਾਚੇ ਦੀ ਆ, ਕਹਿਣ ਦਾ ਭਾਵ ਇਹ ਮੋਟਰ ਆਪਣੀ ਨਹੀਂ ਗੀ। ਤੇ ਆਪਾਂ ਆਏ ਐਟੋ ਕੱਟ ਕੱਟਣੇ ਦਾ। ਜੋਤ ਨਾ ਮੇਰੇ ਨਾਲ ਮੋਟਰਸਾਈਕਲ ਚਲਾਉਣ ਦਾ ਮਾਰਾ ਤੇ ਆਇਆ। ਹੁਣ ਚੱਲ ਪੱਠੇ ਵੱਢ ਕੇ ਨਹਾਵਾਂਗੇ। ਤੇ ਬਾਈ ਜੀ ਫੋਨ ਆਪਣਾ ਨਾ ਡੰਗਾ ਹੀ ਲਾਉਂਦਾ, ਮੋਬਾਈਲ ਲਈਏ ਯਾਰ। ਕਣਕ ਕੁਣਕ ਕਣਕ ਵੱਢ ਕੇ ਰੌਲਾ ਤਾਂ ਪੈਸੇ ਧੇਲੇ ਦੀ ਬੜੀ ਪ੍ਰੋਬਲਮ ਆਉਂਦੀ ਆ। ਵੀ ਕਲੀ ਆ ਵੀ ਹੁਣ ਕਲੀਅਰ ਹੋਇਆ ਇਹ ਨਾ, ਫੋਕਸ ਨਹੀਂ ਕਰਦਾ ਪੂਰਾ। ਲਓ ਬਾਈ ਜੀ, ਇੱਕ ਖੁਸ਼ਖਬਰੀ ਆ, ਆਪਣਾ ਬਾਈ ਢਿੱਡ ਵਾਲਾ ਆ ਗਿਆ। ਜਾਂ ਤਾਂ ਬਹਿਰੀ ਪੂਰੀ ਸੱਟ ਗਈ ਇਹਨੂੰ ਤੇ ਆ ਆ ਗਿਆ ਬਈ, ਆ ਹੁੰਦਾ ਆ ਜਾਂਦਾ। ਇੱਕ ਤਾਂ ਆਪਣਾ ਹਰੀਆਂ ਬਗਲਾਂ ਵਾਲਾ ਤੜਦਾ ਨਹੀਂ ਸੀਗਾ ਤੇ ਹੁਣ ਇਹਨੂੰ ਬਹਾਉਣ ਲੱਗਦੇ ਆ, ਕਿਉਂਕਿ ਮੈਂ ਵੱਢਣੇ ਆ ਪੱਠੇ ਤੇ ਜਵਾਕ ਬਹਾ ਲੈਣਗੇ। ਲਓ ਬਈ ਮਿੱਤਰੋ, ਨਹਾ ਧੋ ਲਏ ਆ ਤੇ ਆਪਣਾ ਬੱਚਾ ਆ ਗਿਆ ਬਾਈ, ਪਤਾ ਨਹੀਂ ਕਿੱਥੇ ਡਿੱਗ ਡੁੱਗ ਪਿਆ ਸੀਗਾ। ਤੇ ਤੇ ਬਾਈ ਜੀ ਹੁਣ ਆਪਾਂ ਕਰਨ ਲੱਗੇ ਹਾਂ vlog ਦੀ ਸਮਾਪਤੀ ਤੇ ਮਿਲਦੇ ਹਾਂ ਤੁਹਾਨੂੰ ਅਗਲੇ vlog 'ਚ। ਮੇਰਾ ਵੀਰ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਇੱਕ ਮੇਰਾ ਵੀਰ ਜਿੰਨੇ ਵੀ ਪੈਂਹਠ ਸੱਤਰ ਜਾਣੇ ਜਿੰਨੇ ਵੀ vlog ਵੇਖਦੇ ਆ, ਮੇਰਾ ਵੀਰ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ। ਛੋਟਾ ਭਰਾ ਸਮਝ ਕੇ ਵੱਡੇ ਵੀਰ ਬਣੇ, ਮਿਹਨਤ ਵਾਲੀ ਗੱਲ ਹੀ ਆ, ਹਨਾ। ਚਲੋ ਠੀਕ ਆ ਬਾਈ ਜੀ, ਹੁਣ ਆਪਾਂ ਕਰਨ ਲੱਗੇ vlog ਦੀ ਸਮਾਪਤੀ ਤੇ ਮਿਲਦੇ ਹਾਂ ਤੁਹਾਨੂੰ ਅਗਲੇ vlog 'ਚ। ਤੇ ਮੇਰਾ ਵੀਰ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਤੇ ਭੁੱਲ ਚੁੱਕ ਦੀ ਖਿਮਾ। ਤੇ ਜਾਨਵਰ ਬਾਈ ਆਪਣੇ ਆ ਰਹੇ।